ਨਾਲ ਹੀ ਰਵੀ ਖਡਿਆਲ ਆਵੇਗਾ ਸਾਡਾ ਰਵੀ ਖਡਿਆਲ। ਲੈ ਵੀ ਆ ਓਏ ਖਡਿਆਲ ਵਾਲਿਆ, ਆ ਲੱਕਾ ਹੀ ਪਿਆਰ ਬੜਾ ਕਰਦਾ ਤੈਨੂੰ। ਔਰ ਮੇਰੇ ਵੀਰੋ, ਸਾਡਾ ਕਹਿੰਦੇ ਢੈਪੀ ਵਾਲਾ ਅਜੂ ਹੈ। ਹਾਂ, ਕਿੰਦੀ ਗਗਨੇ, ਹਾਂ, ਨਾਲ ਹੀ ਉਹ ਅੰਕਲ ਨੂੰ ਬੇਨਤੀ, ਆਇਓ ਜੀ, ਰਵੀ ਦੇ ਫਾਦਰ ਸਾਹਿਬ ਆ ਜਾਓ ਜੀ। ਸਾਡੇ ਬਹੁਤ ਸਤਿਕਾਰ ਦੇ ਯੋਗ ਨੇ ਅਮਰੀਕ ਸਿੰਘ ਅੰਕਲ ਜੀ, ਉਹ ਰਵੀ ਦੇ ਫਾਦਰ ਸਾਹਿਬ ਨੇ, ਬਹੁਤ ਵੱਡਾ ਧੰਨਵਾਦ ਹੈ। ਔਰ ਇੱਕ ਕਹਿੰਦੇ ਖਡਿਆਲ ਵਾਲੇ ਰਵੀ ਦੇ ਲਈ ਬਹੁਤ ਵੱਡਾ ਜਿਹੜਾ ਮੇਰੇ ਵੀਰੋ ਐਲਾਨ ਹੋਣ ਜਾ ਰਿਹਾ ਹੈ। ਸਾਡਾ ਕਹਿੰਦੇ ਢੈਪੀ ਵਾਲਾ ਅਜੂ ਹੈ, ਨਾਲ ਕਹਿੰਦੇ ਰਮਨ ਪੰਜਾਬ ਪੁਲਿਸੀ ਹੈ। ਉਹਨਾਂ ਵੀਰਾਂ ਬੰਨਿਓ ਹੁਣੇ ਉਹਨਾਂ ਫੋਨ ਆਇਆ, ਉਹ ਕਹਿੰਦੇ ਵੀ ਜਿਹੜੇ ਮੇਲੇ ਤੇ ਰਵੀ ਖਡਿਆਲ ਵਾਲਾ ਜਿਹੜੀ ਚੀਜ਼ ਆਖੇਗਾ, ਉਹ ਚੀਜ਼ ਦੇ ਨਾਲ ਮਾਨ ਸਨਮਾਨ ਕੀਤਾ ਜਾਵੇਗਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਉਹ ਪਤਾ ਨਹੀਂ ਮੋਟਰਸਾਈਕਲ ਵੀ ਹੋ ਸਕਦਾ, ਕੁਝ ਵੀ ਹੋ ਸਕਦਾ ਹੈ। ਲੈ ਵੀ ਰਵੀ ਖਡਿਆਲ ਦੇ ਲਈ ਸਾਡਾ ਕਹਿੰਦੇ ਅਜੂ ਢੈਪੀ ਹੈ ਤੇ ਨਾਲ ਮੇਰੇ ਵੀਰੋ ਰਮਨ ਪੰਜਾਬ ਪੁਲਿਸੀ ਹੈ। ਉਹ ਕਹਿੰਦਾ ਵੀ ਜਿਹੜੇ ਮੇਲੇ ਤੇ ਜਿਹੜੀ ਚੀਜ਼ ਆਖੇਗਾ ਖਡਿਆਲ ਵਾਲਾ ਰਵੀ, ਉਹ ਚੀਜ਼ ਦੇ ਨਾਲ ਕਹਿੰਦੇ ਨੌਜਵਾਨ ਦਾ ਮਾਨ ਸਨਮਾਨ ਕੀਤਾ ਜਾਵੇਗਾ। ਤੇ ਰਮਨ ਕਹਿੰਦਾ ਇੱਕ ਇਹਦੇ ਲਈ ਇੱਕ ਸਰਪ੍ਰਾਈਜ਼ ਵੀ ਉਹ ਅਲੱਗ ਤੋਂ ਹੋਵੇਗਾ। ਲੈ ਵੀ ਰਵੀ, ਤੇਰੇ ਲਈ ਦਿਲੋਂ ਦੁਆਵਾਂ ਨੇ ਮੁੰਡਿਆ, ਹੋਰ ਕਰ ਮਿਹਨਤ ਯਾਰ, ਆ ਇਲਾਕਾ ਬੜਾ ਪਿਆਰ ਕਰਦਾ ਹੈ। ਅਮਰੀਕ ਸਿੰਘ ਨੂੰ ਮਾਣ ਆ ਆਪਣੇ ਪੁੱਤ ਦੀ ਖੇਡ ਉੱਪਰ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਰਵੀ ਦੇ ਨਾਮ ਤੇ। ਇਹ ਸਾਡਾ ਇਸੇ ਨਗਰ ਦਾ ਵਧੀਆ ਖਿਡਾਰੀ ਹੈ। ਨਾਲ ਹੀ
ਉਧਰ ਸਾਡੇ ਗੁਰੂ ਤੇਗ ਬਹਾਦਰ ਸਪੋਰਟਸ ਕਲੱਬ ਰਵੀ ਖਡਿਆਲ ਵਾਲੇ ਦੇ ਲਈ ਅਗਲੇ ਸਾਲ ਜਦੋਂ ਕਬੱਡੀ ਕੱਪ ਖਡਿਆਲ ਪਿੰਡ ਦੇ ਵਿੱਚ ਹੋਵੇਗਾ, 11,000 ਦੇ ਸਨਮਾਨ ਕਹਿੰਦੇ ਉਹ ਸਾਡੇ ਵੱਡੇ ਭਰਾਵਾਂ ਦੇ ਵੱਲੋਂ ਕੀਤੇ ਜਾਣਗੇ। ਇੱਕ ਵਾਰੀ ਤਾੜੀਆਂ ਮਾਰੇ ਫਿਰ। ਬਹੁਤ ਬਹੁਤ ਧੰਨਵਾਦ ਆ ਸਾਡੇ ਹਰਪਾਲ ਸਿੰਘ ਜੀ ਚੇਅਰਮੈਨ ਸਾਹਿਬ।